ਹਾਂਜੀ, ਹੁਣ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਜੋ ਕਿ ਬਈ ਸਰਬਜੀਤ ਸਿੰਘ ਖਾਲਸਾ ਤੇ ਜੋ ਇਹ ਪੰਜਾਬ ਸਰਕਾਰ ਤੇ ਜੋ ਇੱਕ ਦੋ ਪੁਲਿਸ ਵਾਲਿਆਂ ਦੇ ਫੋਨ ਆਉਂਦੇ ਆ ਤੇ ਉਹਨਾਂ ਤੇ FI ਦਰਜ ਕਰਨ ਦਾ ਇੱਕ ਉਹਨਾਂ ਨੂੰ ਚੈਲੰਜ ਕੀਤਾ ਜਾਂਦਾ ਵੀ ਤੁਹਾਡੇ ਤੇ ਇੱਕ FI ਦਰਜ ਹੋਊਗੀ, ਜੋ NDPS ਉਹਦੇ ਕੇਸ ਪੈਣਗੇ ਤੁਹਾਡੇ ਤੇ। ਤਾਂ ਹੁਣ ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦਈਏ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਜੋ ਸਰਬਜੀਤ ਸਿੰਘ ਖਾਲਸਾ ਦਾ ਕੀ ਕਹਿਣਾ, ਕਿਉਂਕਿ ਜਿਹੜੀ ਇਹ ਤਲਵੰਡੀ ਰੈਲੀ ਹੋਈ ਸੀ ਉਦੋਂ ਬਾਅਦ ਦੀ ਇਹ ਜੋ ਇੱਕ ਉਹਨਾਂ ਕੋਲੇ ਫੋਨ ਆਉਂਦਾ ਵੀ ਜੋ ਪੰਜਾਬ ਪੁਲਿਸ ਦੇ ਦੋ ਅਫਸਰਾਂ ਦਾ ਤੇ ਵੀ ਉਹਦੇ ਤੇ ਉਹਨਾਂ ਤੇ ਪਰਚਾ ਹੋਊਗਾ ਤੇ ਕਰਾਊਗਾ ਕੌਣ? ਪੰਜਾਬ ਸਰਕਾਰ, ਕਿਉਂਕਿ ਇਹ ਡਰੀ ਪਈ ਆ ਪੰਜਾਬ ਸਰਕਾਰ, ਕਿਉਂਕਿ ਜਦੋਂ ਦੀ ਇਹ ਰੈਲੀ ਹੋਈ ਆ। ਤਾਂ ਹੁਣ ਤੁਹਾਨੂੰ ਪਹਿਲਾਂ ਮਾੜਾ ਜਿਹਾ ਆਪਾਂ ਵੀਡੀਓ ਸੁਣਾਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਗੱਲ ਨਹੀਂ ਹੈ, ਜੇ ਉਹਨਾਂ ਦੀ ਕਿਸੇ ਵੀ ਚੀਜ਼ 'ਚ ਸ਼ਮੂਲੀਅਤ ਨਹੀਂ ਹੈ ਤੇ ਉਹਨਾਂ ਨੂੰ ਡਰਨ ਦੀ ਕੋਈ ਵੀ ਲੋੜ ਨਹੀਂ ਹੈ। ਪਰ ਦੂਸਰੇ ਪਾਸੇ ਸਰਬਜੀਤ ਸਿੰਘ ਖਾਲਸਾ ਇੱਕ ਵੱਡਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ। ਇਸ ਗੱਲ ਦਾ ਜ਼ਿਕਰ ਉਹ ਕੀਤਾ ਗਿਆ ਕਿ ਜੋ ਪੰਜਾਬ ਸਰਕਾਰ ਹੈ, ਵੱਡਾ ਇਕੱਠ ਜੋ ਤਲਵੰਡੀ ਸਾਬੋ 'ਚ ਹੋਇਆ ਸੀ ਵਿਸਾਖੀ ਵਾਲੇ ਦਿਨ, ਵੱਡੇ ਇਕੱਠ ਨੂੰ ਵੇਖ ਕੇ, ਲੋਕਾਂ ਦੇ ਭਰਵੇਂ ਹੁੰਗਾਰੇ ਨੂੰ ਵੇਖ ਕੇ ਪੰਜਾਬ ਸਰਕਾਰ ਡਰੀ ਹੋਈ ਹੈ।
ਮੈਂ ਤੁਹਾਨੂੰ ਕਹਿੰਦਾ ਵੀ ਮੈਨੂੰ DSP ਤੇ ਇੱਕ ਇੰਟੈਲੀਜੈਂਸ ਦੇ ਦਾ ਫੋਨ ਆਇਆ, ਦੋ ਜਣਿਆਂ ਦਾ, ਇੱਕ ਦਾ ਨਹੀਂ ਆਇਆ, ਦੋ ਜਣਿਆਂ ਦਾ। ਮੈਨੂੰ ਕਹਿੰਦੇ, ਬਾਈ ਜੀ, ਇਹ ਹਿੱਲ ਗਏ ਸਾਰੀ ਸਰਕਾਰ ਵੀ ਇੰਨਾ ਇਕੱਠ ਹੋ ਕਿਵੇਂ ਗਿਆ? ਬਈ ਹੁਣ ਇਹਨਾਂ ਨੇ ਪਲੈਨਿੰਗ ਕੀਤੀ ਹੈ ਵੀ ਸਰਬਜੀਤ ਸਿੰਘ ਤੇ ਪਰਚਾ ਦਿਓ। ਵੀ ਪਰਚਾ ਜੇ ਇਸ ਤੇ ਕੋਈ ਵੀ ਚੀਜ਼ ਦਾ ਪਰਚਾ ਦਿੰਦੇ ਆ ਕਿਸੇ ਵੀ ਗੱਲ ਦਾ, ਤਾਂ ਸਪੀਕਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੈ, ਸਪੀਕਰ ਤੋਂ। ਪਰ ਜੇ ਅਸੀਂ NDPS ਦਾ ਪਰਚਾ ਦਿੰਦੇ ਆ ਤਾਂ ਸਪੀਕਰ ਤੋਂ ਪਰਚਾ ਉਹਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ NDPS 'ਚ। ਬਈ ਇਸ ਤੇ ਪਰਚਾ ਦਿਓ, ਫਿਰ ਇਹਨੂੰ ਵੱਡਾ ਸਮਗਲਰ ਦਿਖਾਓ।
ਵੱਡਾ ਦਾਅਵਾ ਕਰ ਰਹੇ ਹੋ ਤੁਸੀਂ।
ਮੈਂ ਕਿਹਾ ਜੀ ਬਿਲਕੁਲ, ਮੈਂ ਤੁਹਾਨੂੰ ਕਹਿੰਦਾ ਜੀ, ਮੈਨੂੰ ਇੱਕ ਦਾ ਨਹੀਂ ਆਇਆ, ਦੋ ਜਣਿਆਂ ਦੇ ਸੁਨੇਹੇ ਆਏ।
ਕਿਹਦੇ ਤੋਂ ਤੁਹਾਨੂੰ ਡਰ ਹੈ? ਪੰਜਾਬ ਸਰਕਾਰ ਤੇ ਤੁਸੀਂ ਸਵਾਲ ਖੜਾ ਕਰ ਰਹੇ ਹੋ?
ਮੈਨੂੰ ਨਹੀਂ ਪਤਾ ਜੀ, ਬਸ ਪੰਜਾਬ ਪੁਲਿਸ ਦੀ ਮੀਟਿੰਗ ਹੋਈ ਹੈ ਇਹ ਮੈਂ
ਪੰਜਾਬ ਪੁਲਿਸ ਤੁਹਾਡੇ ਤੇ ਪਰਚਾ ਕਰਨਾ ਚਾਹੁੰਦੀ, ਤੁਸੀਂ ਕਹਿੰਦੇ ਹੋ?
ਹਾਂ, ਉਹਨਾਂ ਨੇ ਕਾਹਨੂੰ ਕਰਨਾ, ਪਿੱਛੋਂ ਕਰਵਾਉਣੇ ਆ ਨਾ ਜਿਹੜੇ ਪਿੱਛੇ ਹੈ, ਜਿਨ੍ਹਾਂ ਨੂੰ ਸਾਤੋਂ ਡਰ ਹੈ ਵੀ ਇਹ ਸਾਡੀ ਸਰਕਾਰ ਨੂੰ ਮਤਲਬ ਆਉਣ ਵਾਲੇ ਸਮੇਂ 'ਚ ਚੈਲੰਜ ਦੇਣਗੇ, ਉਹਨਾਂ ਨੂੰ ਡਰ ਹੈ।
ਤਾਂ ਸਰਬਜੀਤ ਸਿੰਘ ਖਾਲਸਾ ਇਹ ਦਾਅਵਾ ਕਰ ਰਹੇ ਨੇ ਇਸ ਵੇਲੇ ਕਿ ਤੁਹਾਡੇ ਕੋਲੇ ਜਾਣਕਾਰੀ ਆਈ ਹੈ, ਫੋਨ ਆਇਆ ਇੰਟੈਲੀਜੈਂਸ ਤੇ DSP ਪੱਧਰ ਦੇ ਅਧਿਕਾਰੀਆਂ ਦਾ ਕਿ ਤੁਹਾਡੇ ਤੇ NDPS act ਯਾਨੀ ਡਰੱਗਸ ਦਾ ਪਰਚਾ ਦਰਜ ਕਰਨਾ।
ਜਾਣਕਾਰੀ ਆਈ ਹੈ, ਡਰੱਗਸ ਦਾ ਦੇਣਗੇ, ਕਿਉਂਕਿ ਬਾਕੀ ਕੋਈ ਵੀ ਪਰਚਾ ਦੇਣਾ ਹੈ ਨਾ ਜੀ MP ਤੇ, ਤਾਂ ਸਪੀਕਰ ਦੀ ਪਰਮਿਸ਼ਨ ਚਾਹੀਦੀ ਹੈ। ਇੱਕ NDPS act ਐਸਾ ਹੈ ਜਿਹਦੇ ਵਿੱਚ ਸਪੀਕਰ ਦੀ ਪਰਮਿਸ਼ਨ ਨਹੀਂ ਚਾਹੀਦੀ। ਮੈਨੂੰ ਇਹ ਗੱਲ ਪ੍ਰੋਪਰ ਮਤਲਬ ਪੁਲਿਸ ਵਾਲੇ ਨੇ ਹੀ ਦੱਸੀ ਹੈ।
ਕਦੋਂ ਦੀ ਗੱਲ ਹੈ ਰੈਲੀ ਤੋਂ?
ਇਹ ਰੈਲੀ ਤੋਂ ਬਾਅਦ ਦੀ ਗੱਲ ਹੈ ਜੀ, 13 ਤਰੀਕ ਤੋਂ ਬਾਅਦ ਦੀ ਗੱਲ ਹੈ।
ਉਸ ਤੋਂ ਕਿੰਨੇ ਦਿਨ ਬਾਅਦ ਫੋਨ ਆਇਆ ਹੈ?
ਅਗਲੇ ਦਿਨ ਹੀ।
ਨਹੀਂ, ਅਗਲੇ ਦਿਨ ਤਾਂ ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ, ਅੱਜ ਕਿੰਨੀ ਤਰੀਕ ਹੈ? 13 ਦੀ ਸੀ ਰੈਲੀ, ਅੱਜ 16, ਬਸ 14 ਨੂੰ ਆ ਗਿਆ ਸੀ ਫੋਨ ਅਗਲੇ ਦਿਨ।
ਅਗਲੇ ਦਿਨ ਹੀ।
ਸਵੇਰੇ ਹੀ ਫੋਨ ਆ ਗਿਆ।
ਤਾਂ ਫਿਰ ਹੁਣ ਸਰਬਜੀਤ ਸਿੰਘ ਖਾਲਸਾ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨੇ?
ਤਿਆਰੀ ਕੀ, ਮੇਰੀ ਤਾਂ ਜਦ ਮਰਜ਼ੀ ਤਲਾਸ਼ੀ ਲੈ ਲਓ, ਆਪਾਂ ਤਾਂ ਰੌਲਾ ਹੀ ਕੋਈ ਨਹੀਂ।
ਪਰ ਇਹ NDPS act ਦਾ ਤੁਹਾਨੂੰ ਕਿਉਂ
ਮੈਨੂੰ ਜਿਹੜੇ ਬੰਦੇ ਨੇ ਮੈਨੂੰ ਆ ਗੱਲ ਕਹੀ ਹੈ ਨਾ, ਅਫਸਰ ਨੇ,
ਤੁਹਾਨੂੰ ਲੱਗਦਾ ਕਿ ਐਂ ਕਿਸੇ ਤੇ ਪਰਚਾ ਦਿੱਤਾ ਜਾ ਸਕਦਾ?
ਕੀ ਪਤਾ ਜੀ ਹੁਣ ਸਰਕਾਰਾਂ ਦਾ ਕੁਝ ਵੀ ਕਹਿ ਦੇਣ।
ਹਾਂਜੀ, ਇਹ ਸੀ ਜੋ ਸਰਬਜੀਤ ਸਿੰਘ ਖਾਲਸਾ, ਜੋ ਕਿ ਬਈ ਪੰਜਾਬ ਪੁਲਿਸ ਤੇ ਜੋ ਹੁਣ ਇਹਨਾਂ ਨੂੰ ਸਿੱਧਾ ਆ ਕੇ ਫੋਨ ਆਉਂਦਾ ਗਾ, ਜੋ 13 ਤਰੀਕ ਨੂੰ ਇਹ ਰੈਲੀ ਹੋਈ ਸੀ ਜੋ ਤਲਵੰਡੀ ਦੇ ਵਿੱਚ, ਪਰ ਹੁਣ ਉਹ ਭਾਰੀ ਇਕੱਠ ਦੇਖ ਕੇ, ਜਿਵੇਂ ਆਪਾਂ ਗੱਲ ਕਰੀਏ ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਸਾਜ਼ਿਸ਼ ਰਚੀ ਜਾਂਦੀ ਆ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਸਕੇ। ਤਾਂ ਹੁਣ ਜਿਹੜਾ ਜੋ ਸਰਬਜੀਤ ਸਿੰਘ ਖਾਲਸਾ, ਇਹਨਾਂ ਦਾ ਕਹਿਣਾ ਇਹ ਆ ਵੀ ਸਾਡਾ ਇੱਕ ਇਕੱਠ ਦੇਖ ਕੇ ਤੇ ਸਾਨੂੰ ਇੱਕ ਪੁਲਿਸ ਅਫਸਰ ਦਾ ਫੋਨ ਆਉਂਦਾ, ਇੱਕ ਦਾ ਨਹੀਂ ਦੋ ਦਾ ਆਉਂਦਾ। ਪਹਿਲਾਂ ਜੋ DSP ਦਾ, ਇੱਕ ਜੋ ਇੰਟੈਲੀਜੈਂਸ ਪੁਲਿਸ ਵਾਲਾ ਉਹ ਉਹਨਾਂ ਦਾ, ਤਾਂ ਦੋ ਫੋਨ ਆਉਂਦੇ ਆ ਸਾਨੂੰ ਦੋਨੇ ਪੁਲਿਸ ਅਫਸਰਾਂ ਦੇ। ਕਿਹਾ ਜਾਂਦਾ ਵੀ ਤੁਹਾਡੇ ਤੇ ਕੇਸ ਪੈ ਸਕਦਾ ਜੀ ਜੋ NDPS ਦਾ। ਤਾਂ ਪਰ ਹੁਣ ਦੇਖਣਾ ਇਹ ਬਣਦਾ ਵੀ ਜੋ ਸਰਬਜੀਤ ਸਿੰਘ ਖਾਲਸਾ ਦੇ ਜਿਵੇਂ ਇਹਨਾਂ ਨੇ ਦੱਸਿਆ ਵੀ ਸਾਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ, ਸਾਡੇ ਘਰ ਦੀ ਚਾਹੇ ਤਲਾਸ਼ੀ ਲੈਤੀ ਜਾਵੇ, ਕੋਈ ਸਾਨੂੰ ਉਹ ਨਹੀਂ, ਕਿਉਂਕਿ ਅਸੀਂ ਜਦੋਂ ਇਹੋ ਜਿਹਾ ਕੁਝ ਕਰਨਾ ਹੀ ਨਹੀਂ। ਪਰ ਇਹ ਜੇ ਹੁਣ ਗੱਲ ਦੇਖੀਏ ਤਾਂ ਸਿੱਧਾ ਪੰਜਾਬ ਸਰਕਾਰ 'ਤੇ ਨਿਸ਼ਾਨਾ ਸਾਧਿਆ ਜਾਂਦਾ, ਕਿਉਂਕਿ ਸਿੱਧਾ ਗੱਲ ਜੇ ਦੱਸੀਏ ਅਸੀਂ ਵੀ ਜੋ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਤਾਂ ਕੋਈ ਇਹਦੇ 'ਚ ਹੱਥ ਨਹੀਂ। ਜੇ ਪੰਜਾਬ ਸਰਕਾਰ ਉਹਨਾਂ 'ਤੇ ਐਕਸ਼ਨ ਲਊਗੀ ਤਾਂ ਪੰਜਾਬ ਪੁਲਿਸ ਉਹਨਾਂ 'ਤੇ ਕੋਈ ਕਾਰਵਾਈ ਕਰੂਗੀ, ਜੇ ਕੋਈ ਉਹਨਾਂ 'ਤੇ ਕੇਸ ਝੂਠਾ ਪਾਉਣਗੇ ਤਾਂ। ਪਰ ਹੁਣ ਦੇਖਣਾ ਇਹ ਬਣਦਾ ਵੀ ਜਿਵੇਂ ਸਰਬਜੀਤ ਸਿੰਘ ਨੂੰ ਇੱਕ ਨਿਸ਼ਾਨੇ 'ਤੇ ਲਿਆ ਜਾਂਦਾ, ਪੰਜਾਬ ਸਰਕਾਰ ਕਹਿ ਲਓ ਤੇ ਚਾਹੇ ਪੰਜਾਬ ਪੁਲਿਸ, ਪੰਜਾਬ ਪੁਲਿਸ ਨੂੰ ਤਾਂ ਨਹੀਂ ਆਪਾਂ ਵਿੱਚ ਲਿਆ ਸਕਦੇ, ਕਿਉਂਕਿ ਪੰਜਾਬ ਪੁਲਿਸ ਨੇ ਤਾਂ ਇੱਕ ਸਬੂਤ ਦੇਖਣੇ ਆ, ਜੇ ਕੋਈ ਗਲਤ ਕੰਮ ਕਰਦਾ ਤਾਂ ਉੱਥੋਂ ਇਹਨਾਂ ਨੇ ਰੰਗੇ ਹੱਥੀਂ ਫੜਨਾ, ਨਾ ਕਿ ਕੋਈ ਗਲਤ ਸ਼ਖਸ ਨੂੰ ਤਾਂ ਜੇ ਕੋਈ ਤੁਰਿਆ ਜਾਂਦਾ ਐਂ ਤਾਂ ਗ੍ਰਿਫਤਾਰ ਵੀ ਨਹੀਂ ਕਰ ਸਕਦੇ। ਜੇ ਅਗਰ ਉਹਦੇ ਕੋਲ ਨਸ਼ਾ ਬਰਾਮਦ ਹੋਊ ਤਾਂ ਹੀ ਪਰਚਾ ਪਊ। ਤਾਂ ਹੁਣ ਜੋ ਇਹ ਵੱਡੇ ਵੱਡੇ ਖੁਲਾਸੇ ਹੋ ਚੁੱਕੇ, ਜਿਹਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੇ ਬਈ ਆ ਕੇ ਪੱਤਰਕਾਰ ਦੇ ਮੂਹਰੇ ਸਵਾਲ ਰੱਖਿਆ ਵੀ 13 ਤਰੀਕ ਦੀ ਇਹ ਰੈਲੀ ਸੀ ਤਲਵੰਡੀ ਦੇ ਵਿੱਚ, ਤਾਂ ਉਹ ਇਕੱਠ ਦੇਖ ਕੇ ਇਹ ਡਰੇ ਪਏ ਆ। ਉਹ ਪੁਲਿਸ ਵਾਲਿਆਂ ਦਾ ਵੀ ਕਹਿਣਾ ਵੀ ਹੁਣ ਕੋਈ ਵੀ ਸਾਜ਼ਿਸ਼ ਰਚ ਸਕਦੇ ਨਾਲ। ਤਾਂ ਹੁਣ ਦੇਖਣਾ ਇਹ ਬਣਦਾ ਵੀ ਜਿਵੇਂ ਕਿ ਸਰਬਜੀਤ ਸਿੰਘ ਖਾਲਸਾ ਜੋ ਕਿ MP Amritpal Singh ਉਹਨਾਂ ਦੀ ਪਾਰਟੀ ਦੇ ਮੈਂਬਰ ਆ, ਤੇ ਕਿਵੇਂ ਨਾ ਕਿਵੇਂ ਰੋਕ ਲੱਗ ਜਾਂਦੀ ਆ ਜੋ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ। ਜੇ ਗੱਲ ਕਰੀਏ ਉਹਨਾਂ ਦੇ ਸਾਥੀਆਂ ਦੀ, ਤਾਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ ਤੇ ਜੋ Amritpal Singh ਨੂੰ ਵੀ ਪੰਜਾਬ ਦੇ ਵਿੱਚ ਲਿਆ ਬਹੁਤ ਜਲਦ ਲਿਆਉਣ ਵਾਲੇ ਆ। ਪਰ ਹੁਣ ਦੇਖਣਾ ਇਹ ਬਣਦਾ ਵੀ ਅੰਮ੍ਰਿਤਪਾਲ ਦਾ ਜਦੋਂ ਵੀ ਕੋਈ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਟਾਰਗੇਟ ਕੀਤਾ ਜਾਂਦਾ ਇਹ ਸਰਕਾਰਾਂ ਵੱਲੋਂ, ਤਾਂ ਕਿਸੇ ਤਰੀਕੇ ਨਾਲ ਵੀ ਅੰਮ੍ਰਿਤਪਾਲ ਬਾਹਰ ਨਾ ਆ ਸਕੇ। ਜਿਵੇਂ ਹੁਣ ਸਰਬਜੀਤ ਸਿੰਘ ਖਾਲਸਾ ਦਾ ਕਹਿਣਾ ਇਹ ਆ, ਸਿੱਧਾ ਪੰਜਾਬ ਸਰਕਾਰ ਤੇ ਉਹਨਾਂ ਨੇ ਸਵਾਲ ਕੀਤੇ ਆ ਵੀ ਸਾਨੂੰ ਜੋ ਪੰਜਾਬ ਸਰਕਾਰ ਆ ਜਿਹੜੀ, ਪੁਲਿਸ ਤਾਂ ਕੁਛ ਨਹੀਂ ਕਰਦੀ, ਜੇ ਇਹ ਕਰਨਗੇ ਤਾਂ ਪੰਜਾਬ ਸਰਕਾਰ ਹੀ ਕਰੂਗੀ, ਸਿੱਧਾ ਸਾਫ਼ ਪਤਾ ਲੱਗਦਾ। ਹੁਣ ਸਰਬਜੀਤ ਸਿੰਘ ਖਾਲਸਾ ਨੇ ਇਹ ਗੱਲ ਜ਼ਰੂਰ ਕਹਿਤੀ ਪੱਤਰਕਾਰ ਨੂੰ ਵੀ ਬਸ ਸਾਨੂੰ ਇੱਕ ਫੋਨ ਆਇਆ, ਵੀ ਆਇਆ ਕਿਹਦਾ ਗਾ, ਜੋ ਪੁਲਿਸ ਵਾਲੀ ਆ। ਤਾਂ ਦੇਖਣਾ ਹੁਣ ਇਹ ਬਣਦਾ ਵੀ ਐਦੋਂ ਅੱਗੇ ਹੁਣ ਜਿਵੇਂ ਇਹਨਾਂ ਤੇ ਝੂਠਾ ਪਰਚਾ ਪਾਉਣ ਦੀ ਗੱਲ ਕਰਦੇ ਆ ਵੀ NDPS ਦਾ ਪਰਚਾ ਪਊਗਾ, ਤਾਂ ਦੇਖਣਾ ਹੁਣ ਇਹ ਬਣਦਾ ਬਈ ਵੀ ਸਰਬਜੀਤ ਸਿੰਘ ਖਾਲਸਾ ਦੇ ਨਾਲ ਜੋ ਇਹ ਝੂਠਾ ਪੈਣ ਦੀ ਗੱਲ ਕਰਦੇ ਆ, ਵੀ ਕਿਹਦਾ ਇਹ ਫੋਨ ਆ ਤੇ ਕਿਹਨੇ ਕਰਵਾਇਆ ਗਿਆ ਗਾ ਤੇ ਕਿਉਂ ਪਰਚਾ ਪਾਉਣਾ ਚਾਹੁੰਦੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਵੇਂ ਕਿ ਸਰਬਜੀਤ ਸਿੰਘ ਖਾਲਸਾ ਦੇ ਅੱਜ ਬਹੁਤ ਵੱਡੇ ਵੱਡੇ ਖੁਲਾਸੇ ਹੋਏ ਆ। ਜਿਸ ਦਿਨ ਇਹ ਰੈਲੀ ਸੀ 13 ਤਰੀਕ ਦੀ, ਤੇ ਉਸ ਦੂਜੇ ਦਿਨ ਇਹ ਘਟਨਾ ਵਾਪਰਦੀ ਹੈ 14 ਤਰੀਕ ਨੂੰ। ਇਹ ਘਟਨਾ ਨਹੀਂ ਕਹਿ, ਘਟਨਾ ਹੀ ਕਹਿ ਸਕਦੇ ਆਪਾਂ ਅਸਲ ਤਾਂ, ਕਿਉਂਕਿ ਇੱਕ ਪਰਚਾ ਪਾਉਣ ਦਾ ਇੱਕ ਬਹੁਤ ਵੱਡੀ ਇੱਕ ਧਮਕੀ ਦਿੱਤੀ ਜਾਂਦੀ ਹੈ ਵੀ ਤੁਹਾਡੇ ਤੇ ਪਰਚਾ ਪੈ ਸਕਦਾ, ਤਾਂ ਇਹ ਬਹੁਤ ਵੱਡਾ ਇੱਕ ਕਹਿ ਦਈਏ ਵੀ ਪੰਜਾਬ ਸਰਕਾਰ ਦਾ ਇੱਕ ਧੱਕੇਸ਼ਾਹੀ ਕਹਿ ਸਕਦੇ ਹਾਂ ਆਪਾਂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।